ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
ਮੰਡਲ ਪ੍ਰਧਾਨ ਪਰਜੀਆਂ ਸਰਦਾਰ ਸਰਵਣ ਸਿੰਘ ਜਾਜੀ ਜੀ ਦੇ ਦੇਖ ਰੇਖ ਦੇ ਵਿੱਚ ਪਰਜੀਆਂ ਮੰਡਲ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਗਈ ਹੈ, ਜੋ ਕਿ ਸਾਡੇ ਦੇਸ਼ ਦੇ ਜਵਾਨ ਭਾਰਤੀ ਸੈਨਾ ਨੇ ਮੋਦੀ ਜੀ ਦੀ ਰਹਿਨੁਮਾਈ ਹੇਠ ਜੋ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਮਿਸ਼ਨ ਸੰਧੂਰ ਜੋ ਪੰਜ- ਹਿੰਦੁਸਤਾਨ ਨੇ ਕੀਤਾ ਹੈ, ਉਸ ਦੇ ਵਿੱਚ ਅਸੀਂ ਫੌਜੀ ਵੀਰਾਂ ਦੀ ਜਿਹੜੀ ਆ ਹੌਸਲਾ ਅਫਜ਼ਾਈ ਵਾਸਤੇ ਇਹ ਤਿਰੰਗਾ ਯਾਤਰਾ ਪਿੰਡ-ਪਿੰਡ ਕੱਢ ਰਹੇ ਹਾਂ। ਮੰਡਲ ਪਰਜੀਆਂ ਅੱਜ ਅਸੀਂ ਜਿਹੜਾ ਉਹ ਸਿਲੈਕਟ ਕੀਤਾ ਸੀ, ਉਹ ਸਿਲੈਕਟ ਕਰਕੇ ਮੰਡਲ ਪਰਜੀਆਂ ਦੇ ਵਿੱਚ ਜਿਹੜੀ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਔਰ ਇਸੇ ਤਰ੍ਹਾਂ ਜਿਹੜੀ ਆ ਇਹ ਤਿਰੰਗਾ ਯਾਤਰਾ ਮਲਸੀਆਂ ਔਰ ਮਹਿਤਪੁਰ ਔਰ ਲੋਹੀਆਂ ਦੇ ਵਿੱਚ ਵੀ ਜਿਹੜੀ ਕੱਢੀ ਜਾਵੇਗੀ।
ਭਾਰਤ ਮਾਤਾ ਕੀ!
ਵਿਧਾਨ ਸਭਾ ਹਲਕਾ ਸ਼ਾਹਕੋਟ ਦੇ ਮੰਡਲ ਪ੍ਰਧਾਨ ਮੰਡਲ ਪ੍ਰਧਾਨ ਪਰਜੀਆਂ ਦੇ ਵਿੱਚ ਅੱਜ ਇਹ ਮ- ਤਿਰੰਗਾ ਯਾਤਰਾ ਕੱਢੀ ਗਈ ਹੈ, ਜਿਹੜੇ ਕਿ ਸਾਡੇ ਸ਼ਹੀਦ ਮ- ਪੁਲਵਾਮਾ ਵਿੱਚ ਹੋਏ ਸੀਗੇ, ਉਹਨਾਂ ਨੂੰ ਸਮਰਥਨ ਅਸੀਂ ਇਹ ਤਿਰੰਗਾ ਯਾਤਰਾ ਕੱਢੀ ਹੈ ਉਹਨਾਂ ਦਾ ਸਨਮਾਨ ਦੇ ਤੌਰ ਤੇ। ਤੇ ਅਸੀਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਸਾਡੇ ਮੇਰੇ ਕਹਿਣ ਤੇ ਸਾਰੇ ਸੱਜਣ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।